ਰੂਪ ਖਾਲਸਾ ਸਾਧ ਸੰਗਤ ਜੀ, ਸਰਬੱਤ ਸੰਗਤ ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਅੱਜ ਸਮੂਹ ਇੰਟਰਨੈਸ਼ਨਲ ਪੰਥਕ ਦਲ ਦੇ ਸਾਰੇ ਅਹੁਦੇਦਾਰ, ਸਾਰੇ ਵਰਕਰ ਸਾਹਿਬਾਨ, ਜਥੇਬੰਦੀ ਵਿਸ਼ੇਸ਼ ਤੌਰ ਤੇ ਧੰਨ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਦੇ ਲੰਗਰ ਵਿੱਚ ਸੇਵਾ ਕਰਨ ਵਾਸਤੇ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਹਾਜ਼ਰ ਹੋਈ ਹੈ। ਨਾਲ ਹੀ ਇੱਕ ਦੋ ਬੇਨਤੀਆਂ ਸਾਰੀਆਂ ਹੀ ਸੰਗਤਾਂ ਨੂੰ ਹੈ, ਜੋ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਆ ਰਹੀ ਹੈ, ਜੋ ਕਿ ਸਾਰੇ ਦੁਨੀਆ ਭਰ ਦੇ ਵਿੱਚ ਵਸਦੇ ਸਿੱਖਾਂ ਨੇ ਬਹੁਤ ਧੂਮ-ਧਾਮ ਨਾਲ ਚੜ੍ਹਦੀ ਕਲਾ ਦੇ ਨਾਲ ਮਨਾਉਣੀ ਹੈ। ਇੰਟਰਨੈਸ਼ਨਲ ਪੰਥਕ ਦਲ ਖਾਲਸਾ ਨੇ ਵੀ ਇਹ ਸ਼ਤਾਬਦੀ ਨੂੰ ਉਸ ਨਕਸ਼ੇ ਕਦਮਾਂ ਤੇ ਮਨਾਉਣ ਦਾ ਯਤਨ ਕੀਤਾ ਹੈ, ਜਿਵੇਂ ਤਿੰਨ ਸੌ ਸਾਲਾ ਸ਼ਹੀਦੀ ਪੁਰਬ ਸ਼੍ਰੀਮਾਨ ਸੱਚਖੰਡ ਵਾਸੀ ਬ੍ਰਹਮ ਗਿਆਨੀ ਮਹਾਂਪੁਰਖ ਸੰਤ ਬਾਬਾ ਕਰਤਾਰ ਸਿੰਘ ਜੀ ਖਾਲਸਾ ਜੀ ਨੇ ਪਿੰਡਾਂ ਪਿੰਡਾਂ ਦੇ ਵਿੱਚ ਪ੍ਰਚਾਰ ਕਰਕੇ ਬਹੁਤ ਵੱਡੇ ਵੱਡੇ ਜਲੂਸ ਕੱਢੇ ਸੀ, ਨਗਰ ਕੀਰਤਨ ਕੀਤੇ ਸੀ। ਉਸ ਢੰਗ ਦੇ ਨਾਲ ਹੀ ਮਹਾਂਪੁਰਖਾਂ ਦੀ ਕਿਰਪਾ ਦੇ ਨਾਲ ਆਪਾਂ ਇਹ ਚਾਲੀ ਨਗਰ ਕੀਰਤਨ ਉਲੀਕੇ ਆ। ਸਤਿਗੁਰੂ ਮਿਹਰ ਕਰਨ ਹੋਰ ਵੀ ਕਰਾ ਲੈਣ, ਪਰ ਸਾਰੀ ਸੰਗਤ ਨੇ ਚਾਲੀ ਨਗਰ ਕੀਰਤਨ ਉਲੀਕੇ ਆ। ਗੁਰੂ ਸਾਹਿਬ ਕਿਰਪਾ ਕਰਨ, ਆਪ ਰਹਿਮਤ ਕਰਕੇ, ਦਇਆ ਕਰਕੇ ਇਹ ਸਾਰੇ ਨਗਰ ਕੀਰਤਨ ਵੱਡੇ ਪ੍ਰਚਾਰ ਦੇ ਸਹਿਤ ਮਹਾਰਾਜ ਸੱਚੇ ਪਾਤਸ਼ਾਹ ਜੀ ਆਪ ਸੰਪੂਰਨ ਕਰਵਾ ਲੈਣ। ਪਹਿਲਾ ਨਗਰ ਕੀਰਤਨ ਜਿੱਥੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਛੱਬੀ ਸਾਲ ਲੰਮਾ ਸਮਾਂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਤਪੱਸਿਆ ਕਰਨ ਦਾ ਢੰਗ ਸਿਖਾਇਆ ਆਪਾਂ ਨੂੰ। ਸਤਿਗੁਰੂ ਨੇ ਬਹੁਤ ਵੱਡੀ ਕਿਰਪਾ ਕੀਤੀ ਇਸ ਬਾਬਾ ਬਕਾਲਾ ਸਾਹਿਬ ਦੀ ਪਾਵਨ ਧਰਤੀ ਤੇ। ਉਸ ਬਾਬਾ ਬਕਾਲਾ ਸਾਹਿਬ ਦੇ ਮਹਾਰਾਜ ਦੇ ਪਾਵਨ ਸਥਾਨ ਤੋਂ ਨਗਰ ਕੀਰਤਨ ਸਤਾਈ ਅਗਸਤ ਨੂੰ ਆਰੰਭ ਹੋਣਾ ਹੈ, ਜਿਹੜਾ ਕਿ ਗੁਰੂ ਛੇਵੇਂ ਪਾਤਸ਼ਾਹੀ ਦੇ ਪਾਵਨ ਸਥਾਨ ਤੇ ਪਹੁੰਚਣਾ ਹੈ ਕਿ ਸ੍ਰੀ ਹਰਗੋਬਿੰਦਪੁਰ ਸਾਹਿਬ ਇਹ ਨਗਰ ਕੀਰਤਨ ਪਹੁੰਚਣਾ ਹੈ। ਸਾਧ ਸੰਗਤ ਜੀ, ਇਹ ਜੋ ਪ੍ਰੋਗਰਾਮ ਰੱਖੇ ਹੈ ਉਹ ਸਾਰੇ ਮੇਨ ਰੋਡ ਤੋਂ ਨਹੀਂ ਰੱਖੇ, ਜੀਟੀ ਰੋਡ ਤੋਂ ਨਹੀਂ ਰੱਖੇ, ਉਹ ਪਿੰਡਾਂ ਤੋਂ ਵੱਧ ਤੋਂ ਵੱਧ ਪਿੰਡਾਂ ਦੇ ਵਿੱਚ ਦੀ ਪ੍ਰਚਾਰ ਕਰਦੇ ਹੋਏ ਜਾਈਏ, ਤਾਂ ਕਿ ਸਾਰੇ ਪਿੰਡਾਂ ਦੇ ਵਿੱਚ ਜੋ ਨਸ਼ਿਆਂ ਦੀ ਮਾਰ ਹੈ, ਪਤਿਤ ਪੁੰਨ ਦੀ ਮਾਰ ਹੈ, ਗੁਰੂ ਡੰਬ ਦੀ ਮਾਰ ਹੈ, ਉਹਦੇ ਤੋਂ ਪ੍ਰਚਾਰ ਕਰਕੇ ਸੁਚੇਤ ਕੀਤਾ ਜਾ ਸਕੇ, ਧੰਨ ਗੁਰੂ ਗ੍ਰੰਥ ਸਾਹਿਬ ਜੀ ਨਾਲ ਜੋੜਿਆ ਜਾ ਸਕੇ, ਅੰਮ੍ਰਿਤ ਛਕਣ ਦੀ ਲਹਿਰ ਪੈਦਾ ਕੀਤੀ ਜਾ ਸਕੇ। ਇਹ ਸਾਰੇ ਹੀ ਮਹਾਂਪੁਰਖਾਂ ਨੂੰ, ਸੰਪਰਦਾਵਾਂ ਨੂੰ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ, ਕੇਂਦਰੀ ਸ੍ਰੀ ਗੁਰੂ ਸਿੰਘ ਸਭਾ ਨੂੰ, ਚੀਫ ਖਾਲਸਾ ਦੀਵਾਨ ਨੂੰ, ਸਾਰੀਆਂ ਜਥੇਬੰਦੀਆਂ ਨੂੰ ਸੱਦੇ ਪੱਤਰ ਵੀ ਭੇਜਾਂਗੇ ਤੇ ਵੀਡੀਓ ਰਾਹੀਂ ਵਿਸ਼ੇਸ਼ ਬੇਨਤੀ ਹੈ ਕਿ ਇਹ ਸਾਰੇ ਜਿੱਥੇ ਆਪਣੇ ਆਪੋ ਆਪਣੇ ਢੰਗ ਨਾਲ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਸ਼ਤਾਬਦੀ ਮਨਾਉਣੀ ਹੈ। ਉੱਥੇ ਇਸ ਦਲ ਪੰਥ ਵੱਲੋਂ ਜੋ ਪ੍ਰੋਗਰਾਮ ਲਿਖਿਆ ਗਿਆ ਇੰਟਰਨੈਸ਼ਨਲ ਪੰਥਕ ਦਲ ਵੱਲੋਂ, ਉਹਦੇ ਵਿੱਚ ਵੀ ਅਸੀਂ ਨਿਮਰਤਾ ਸਹਿਤ ਹੱਥ ਜੋੜ ਕੇ ਆਪ ਸਾਰਿਆਂ ਦੇ ਸਹਿਯੋਗ ਲਈ ਬੇਨਤੀ ਕਰਦੇ ਹਾਂ। ਜਿੰਨੇ ਰਸਤਿਆਂ ਦੇ ਵਿੱਚ ਨਗਰ ਪੰਚਾਇਤਾਂ, ਗੁਰਦੁਆਰਾ ਕਮੇਟੀਆਂ, ਜਿੰਨੇ ਵੀ ਗੁਰਮੁਖ ਪਿਆਰੇ ਸੰਤ ਮਹਾਂਪੁਰਖ ਰਸਤੇ 'ਚ ਪੈਣਗੇ, ਉਹਨਾਂ ਨੂੰ ਵਿਸ਼ੇਸ਼ ਤੌਰ ਤੇ ਬੇਨਤੀ ਕਰਾਂਗੇ। ਵਿਸ਼ੇਸ਼ ਤੌਰ ਤੇ ਦਾਸ ਇੰਟਰਨੈਸ਼ਨਲ ਪੰਥਕ ਦਲ ਨੂੰ ਬੇਨਤੀ ਕਰਦਾ ਹੈ ਕਿ ਮੇਰੇ ਵੀਰ ਸਾਰੇ ਹੀ, ਭਾਵੇਂ ਕੋਈ ਵੱਡੇ ਅਹੁਦੇ ਤੇ ਆ, ਭਾਵੇਂ ਕੋਈ ਛੋਟੇ ਅਹੁਦੇ ਤੇ ਆ, ਸਤਾਈ ਤਰੀਕ ਨੂੰ ਸਾਰਾ ਦਿਨ, ਅਵਲ ਤੇ ਆਪਾਂ ਛੱਬੀ ਰਾਤ ਨੂੰ ਇੱਥੇ ਪਹੁੰਚ ਜਾਈਏ, ਨਹੀਂ ਤੇ ਸਵੇਰ ਸੱਤ ਵਜੇ ਪਹੁੰਚ ਜਾਈਏ। ਅੱਠ ਵਜੇ ਨਗਰ ਕੀਰਤਨ ਆਰੰਭ ਹੋ ਜਾਣਾ ਹੈ ਤੇ ਆਪਾਂ ਸਾਰਾ ਦਿਨ ਸੇਵਾ 'ਚ ਰਹਿਣਾ ਹੈ, ਡਿਊਟੀਆਂ ਲੱਗਣਗੀਆਂ। ਸੋ ਮਹਾਰਾਜ ਕਿਰਪਾ ਕਰਨ, ਸਾਰੀ ਜਥੇਬੰਦੀ ਦੀ ਰਾਏ ਦੇ ਨਾਲ ਦੋ ਸਿੰਘ ਇਸ ਨਗਰਾ ਕੀਰ ਨਗਰ ਕੀਰਤਨਾਂ ਦੇ ਇੰਚਾਰਜ ਥਾਪੇ ਜਾਣਗੇ, ਜਿਹੜੇ ਇਹ ਤੈਅ ਕਰਨਗੇ ਕਿ ਕਿੰਨੀਆਂ ਗੱਡੀਆਂ ਕਿਹੜੇ ਇਲਾਕੇ ਚੋਂ ਪਹਿਲੇ ਨਗਰ ਕੀਰਤਨ ਚ ਆਉਣੀਆਂ, ਸਤਾਈ ਤਰੀਕ ਨੂੰ ਪਹੁੰਚਣੀਆਂ, ਕਿਹੜਾ ਕਿਸਾਨ ਵਿੰਗ ਦਾ ਪ੍ਰਧਾਨ, ਕਿਹੜਾ ਧਾਰਮਿਕ ਵਿੰਗ ਦਾ ਪ੍ਰਧਾਨ, ਕਿਹੜਾ ਰਾਜਨੀਤਿਕ ਪ੍ਰਧਾਨ ਕਿਹੜੇ ਕਿਹੜੇ ਜ਼ਿਲ੍ਹੇ ਚੋਂ ਕਿੰਨੀਆਂ ਗੱਡੀਆਂ ਲੈ ਕੇ ਪਹੁੰਚ ਰਿਹਾ ਹੈ। ਉਹ ਜਿਹੜੇ ਸਿੰਘ ਆਪਾਂ ਜੋ ਇੰਚਾਰਜ ਨਿਯੁਕਤ ਕਰਾਂਗੇ, ਉਹਨਾਂ ਨੂੰ ਸਹਿਯੋਗ ਦੇਣਾ ਹੈ। ਇਹ ਨਾ ਸਮਝਣਾ ਕਿ ਤੁਸੀਂ ਆਪਦੀ ਹੈਂਕੜ ਵਰਤਦੇ ਹੋ, ਤੁਸੀਂ ਸਾਡੇ ਤੋਂ ਰੋਹਬ ਪਾਉਂਦੇ ਹੋ, ਐਸੀ ਗੱਲ ਨਹੀਂ ਕਰਨੀ, ਕਿਉਂਕਿ ਉਹਨਾਂ ਨੂੰ ਤਾਂ ਨਿਮਰਤਾ ਸਹਿਤ ਬੇਨਤੀ ਕਰਨੀ ਹੈ, ਜਥੇਬੰਦੀ ਵੱਲੋਂ ਲੱਗੀ ਹੋਈ ਡਿਊਟੀ ਨਿਭਾਉਣੀ ਹੈ ਤੇ ਤੁਸੀਂ ਸਾਰਿਆਂ ਨੇ ਸਹਿਯੋਗ ਦੇਣਾ ਹੈ। ਜਦੋਂ ਆਪਾਂ ਸਾਰੇ ਮਿਲ ਕੇ ਚੱਲਾਂਗੇ, ਸਤਿਗੁਰੂ ਸਾਹਿਬ ਨੇ ਰਹਿਮਤ ਕਰਨੀ ਹੈ, ਫਿਰ ਭਾਈ ਸਾਰੀ ਮਹਾਰਾਜ ਨੇ ਫਤਿਹ ਬਖਸ਼ਣੀ ਹੈ। ਧੰਨ ਗੁਰੂ ਰਾਮਦਾਸ ਮਹਾਰਾਜ ਜੀ ਕਿਰਪਾ ਕਰਨ, ਅੱਜ ਇੱਥੇ ਪਹੁੰਚੀਆਂ ਸਾਰੀਆਂ ਸੰਗਤਾਂ ਦੀਆਂ ਹਾਜ਼ਰੀਆਂ ਆਪਣੇ ਦਰ ਤੇ ਪ੍ਰਵਾਨ ਕਰਨ, ਵੱਧ ਤੋਂ ਵੱਧ ਮਹਾਰਾਜ ਸੱਚੇ ਪਾਤਸ਼ਾਹ ਸੇਵਾ ਦਾ ਦਾਨ ਬਖਸ਼ਣ, ਆਪਣੇ ਦਰੋਂ ਘਰੋਂ ਨਾਮ ਦਾ, ਸਿੱਖੀ ਦੀ, ਸਿਦਕ ਦਾ, ਭਰੋਸੇ ਦਾ ਦਾਤ ਬਖਸ਼ ਕੇ ਸਾਰਿਆਂ ਦੀਆਂ ਹਾਜ਼ਰੀਆਂ ਪ੍ਰਵਾਨ ਕਰ ਲੈਣ। ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਿਸ਼ ਕਰਨੀ। ਸਰਬੱਤ ਸੰਗਤ ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ। ਜਾਵੇ ਨਿਹਾਲ ਹੋ ਜਾਵੇ। ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਮਨ ਨੂੰ ਭਾਵੇ।